ਡਾਕਟਰਾਂ ਤੋਂ ਸੱਖਣਾ ਸਬ ਡਿਵੀਜ਼ਨ Maur Mandi ਦਾ ਸਿਵਲ ਹਸਪਤਾਲ ਸਰਕਾਰੀ ਸਹੂਲਤਾਂ ਦੇ ਨਾਂ ਤੇ ਚਿੱਟਾ ਹਾਥੀ ਸਾਬਤ ਹੋ ਰਿਹਾ ਹੈ। doctor ਤਾਂ ਕੀ ਇੱਥੇ ਸਰਕਾਰੀ ਸਹੂਲਤਾਂ ਵੀ ਮਰੀਜ਼ਾਂ ਦੀ ਪਹੁੰਚ 'ਚ ਨਹੀਂ ਨੇ। ਥਾਂ-ਥਾਂ ਤੇ ਲੱਗੇ ਸਰਕਾਰੀ ਸਹੂਲਤਾਂ ਦੇ ਬੋਰਡ ਮਰੀਜ਼ਾਂ ਦਾ ਮੂੰਹ ਚਿੜਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਨਾ ਤਾਂ ਇੱਥੇ ਮੁਫਤ ਦਵਾਈਆਂ ਤੇ ਨਾ ਹੀ ਕਿਸੇ ਸਰਜਰੀ ਦੀ ਸਹੂਲਤ ਹੈ। ਸਗੋਂ ਜੋ ਇੱਕਾ ਦੁੱਕਾ doctor ਇੱਥੇ ਆਉਂਦਾ ਵੀ ਹੈ, ਉਹ ਵੀ ਮਰੀਜ਼ਾਂ ਨੂੰ ਦਵਾਈਆਂ ਦੀ ਪਰਚੀ ਲਿਖ ਕੇ ਕੈਮਿਸਟਾਂ ਦੇ ਕੋਲ ਭੇਜ ਦਿੰਦੇ ਨੇ। ਉੱਤੋਂ ਹਸਪਤਾਲ ਅੰਦਰ ਥਾਂ-ਥਾਂ ਤੇ ਪਏ ਕੂੜੇ ਦੇ ਢੇਰ ਬਿਮਾਰੀਆਂ ਨੂੰ ਖੁੱਲ੍ਹੇਆਮ ਸੱਦਾ ਦੇ ਰਹੇ ਜਾਪਦੇ ਨੇ। ਰੋਜ਼-ਰੋਜ਼ ਦੀ ਇਸ ਪਰੇਸ਼ਾਨੀ ਤੋਂ ਇਲਾਕਾ ਵਾਸੀ ਕਾਫੀ ਪਰੇਸ਼ਾਨ ਨੇ।
ਬੰਦ ਹੀ ਹੈ ਜਦੋਂ ਦਵਾਈ ਨਹੀਂ ਮਿਲਦੀ ਰਹੀ, ਦਵਾਈ ਨਹੀਂ ਮਿਲ ਰਹੀ ਕੋਈ ਵੀ। ਇੱਥੇ ਕੋਈ ਆਉਂਦਾ ਹੀ ਨਹੀਂ, ਮਰੀਜ਼ ਹੀ ਨਹੀਂ ਆਉਂਦਾ ਹੈਗਾ। ਫਿਰ ਮਰੀਜ਼ ਬਾਹਰੋਂ ਕੀ ਕਰੂਗਾ? ਜਿਹਦੇ ਕੋਲ ਪੈਸਾ ਨਹੀਂ, ਉਹ ਕੀ ਕਰੂਗਾ? ਉਹ ਤੇ ਮਰੂਗਾ ਹੀ ਫਿਰ ਦਵਾਈ ਤੋਂ ਬਿਨਾਂ।
ਆਪਰੇਸ਼ਨ ਦੀ ਸਹੂਲਤ ਨਹੀਂ ਹੈਗੀ ਕੋਈ ਵੱਡੇ ਦੀ, ਕਾਹੇ ਦੀ ਸਹੂਲਤ ਨਹੀਂ ਹੈਗੀ ਜੀ। ਇੱਥੇ ਸਾਨੂੰ ਬਠਿੰਡੇ ਜਾਣਾ ਪੈਂਦਾ ਜੀ ਜਾਂ ਫਿਰ ਉੱਥੋਂ ਘੁੰਮਣ ਤੋਂ ਮਾਨਸਾ ਜਾਣਾ ਪੈਂਦਾ ਜੀ। ਇੱਥੇ ਕੋਈ ਸਹੂਲਤ ਨਹੀਂ ਹੈਗੀ ਜੀ, ਕੋਈ ਅਸੀਂ ਪੁੱਛ ਪੜਤਾਲ ਨਹੀਂ, ਨਾ ਹੀ ਕਿਸੇ ਨੂੰ ਕੋਈ ਪੁੱਛੇ।
ਇਲੈਕਸ਼ਨਾਂ ਦੇ ਦੌਰਾਨ ਵਾਕਾ ਹੋਇਆ ਸੀ, ਬੱਚੇ ਮਾਰੇ ਗਏ ਸੀ, ਉਹ ਵੀ ਜ਼ਿਆਦਾ ਲੇਕਿਨ ਇਸੇ ਕਰਕੇ ਜੇ ਇੱਥੇ doctor ਵਧੀਆ ਹੈ ਨਹੀਂ ਸੀ, ਤਾਂ ਕਰਕੇ ਉਹਨਾਂ ਨੂੰ ਰੈਫਲ ਕੀਤਾ। ਰੈਫਲ ਕਰਦੇ ਬੱਚੇ ਦੂਰ ਗਏ ਤਾਂ ਮਤਲਬ ਉਹਨਾਂ ਦਾ ਬੱਚਿਆਂ ਦੀ ਡੈਥ ਹੋਈ। ਇਲਾਜ ਨਾ ਦੌਰਾਨ ਕਾਰਨ ਹੀ ਸਾਰਾ ਕੰਮ ਹੋ ਰਿਹਾ ਜੀ ਇੱਥੇ। ਜੇ doctor ਜ਼ਿਆਦਾ ਵਧੀਆ ਹੋਣ ਤਾਂ ਮਤਲਬ ਵੀ ਇੱਥੇ ਰੈਫਲ ਹੋਣ, ਸਹੀ ਢੰਗ ਨਾਲ ਇਲਾਜ ਹੋਵੇ, ਤਰੀਕਾ ਹੋਵੇ, ਇਹ ਕੰਮ ਹੋਵੇ ਨਾ ਜੀ।
ਇੱਥੇ ਕੋਈ doctor ਪੋਸਟਿੰਗ ਨਹੀਂ ਹੈ।
ਤੇ ਤੁਸੀਂ ਹਰ ਦਿਨ ਡੇਲੀ ਅਪ ਡਾਊਨ ਕਰਦੇ?
ਡੇਲੀ ਇੱਥੇ ਡਿਊਟੀ ਕਰਦੇ।
ਅਕਸਰ ਮਰੀਜ਼ ਡਾਕਟਰਾਂ ਦੀ ਉਡੀਕ 'ਚ ਇੱਥੇ ਕਈ-ਕਈ ਘੰਟੇ ਬੈਠ ਕੇ ਚਲੇ ਜਾਂਦੇ ਨੇ। ਇਲਾਕਾ ਵਾਸੀਆਂ ਦੀ ਮੰਗ ਹੈ ਕਿ ਸਰਕਾਰ ਛੇਤੀ ਤੋਂ ਛੇਤੀ ਹਸਪਤਾਲ 'ਚ ਡਾਕਟਰਾਂ ਤੇ ਹੋਰ ਸਟਾਫ ਦੀ ਭਰਤੀ ਕਰੇ, ਤਾਂ ਜੋ ਉਹਨਾਂ ਨੂੰ ਇਲਾਜ ਦੇ ਲਈ ਖੱਜਲ ਖੁਆਰ ਨਾ ਹੋਣਾ ਪਵੇ। Talwandi Sabo ਤੋਂ ਮਨੀਸ਼ ਗਰਗ, Jagbani ਟੀਵੀ।